ਅਬੋਹਰ ਦੇ ਪਿੰਡ ਸੀਤੋਗੁਣਾ ਦੇ ਬਿਜਲੀ ਗ੍ਰਿਡ ਦਾ ਪਿੰਡ ਬਾਦਰਖੇੜਾ ਤੇ ਪਿੰਡ ਮਾਨੀਵਾਲ ਦੇ ਕਿਸਾਨਾਂ ਵੱਲੋਂ ਕੀਤਾ ਗਿਆ ਘਰਾਓ ਲਾਏਗੇ ਬਿਜਲੀ ਨਾ ਦੇਣ ਦੇ ਇਲਜ਼ਾਮ ਮੋਕੇ ਤੇ ਪੁੱਜੇ ਅਧਿਕਾਰੀਆਂ ਦੇ ਆਸ਼ਵਾਸ਼ਣ ਤੋਂ ਬਾਅਦ ਬੀਤੀ ਦੇਰ ਰਾਤ 1 ਵਜੇ ਚੱਕਿਆ ਧਰਨਾ ਹੋਰ ਕੀ ਕੁਝ ਹੋਇਆ ਇਹ ਹੈ ਵੀ ਕਿਦੋਂ ਤੱਕ ਚੱਲੇਗਾ ਅਖਿਰ ਕਿਸਾਨ ਕੋਲੇ ਕੀ ਹੱਲ ਰਹੇਗਾ ਜੇ ਬਿਜਲੀ ਨਹੀਂ ਹੋਊਗੀ ਪਾਣੀ ਨਹੀਂ ਲੱਗੂ ਫਸਲ ਨਹੀਂ ਹੋਊਗੀ ਹਾਲਤ ਤਾਂ ਸਾਡੇ ਕੋਲੇ ਇਹ ਫਿਰ ਤੁਸੀਂ ਝੋਨੇ ਵਾਦਿਆਂਗੇ ਜਾਂ ਆਪਦੇ ਅੱਖ ਕੇ ਉਹੀ ਉਹਰ ਫਸਲ ਬੀਜ ਲਾਂਗੇ ਜਿਹੜੀ ਬਿਨਾ ਪਾਣੀ ਤੋਂ ਹੁੰਦੀ ਹੋਵੇ ਝੋਨਾ ਪਾਣੀ ਦੀ ਫਸਲ ਆ ਜੀ ਤੇ ਪਾਣੀ ਵਾਸਤੇ ਲਾਈਟ ਚਾਹੀਦੀ ਆ ਤੇ ਲਾਈਟ ਤੋਂ ਸਾਨੂੰ ਕਰਮਚਾਰੀ ਖਰਾਬ ਕਰ ਰਹੇ ਜੀ ਸਾਨੂੰ 3-4 ਘੰਟੇ ਹੋ ਗਏ ਤਾਂ ਸਰਕਾਰ ਨੇ 8 ਘੰਟੇ ਤਿੰਨ ਚਾਰ ਘੰਟੇ ਹੋ ਗਏ ਸਾਨੂੰ ਇੱਥੇ ਆ ਕੇ ਬੈਠੇ ਨੂੰ ਕਿਸੇ ਸਾਨੂੰ ਅਫਸਰ ਨੇ ਕਿਈ ਕੋਈ ਇੱਥੇ ਆਇਆ ਨਹੀਂ ਸਾਡੀ ਕਿਸੇ ਨੇ ਸਾਰ ਨਹੀਂ ਲਈ ਜੀ ਸਾਨੂੰ ਇਹ ਲਗਾਤਾਰ ਕਰਮਚਾਰੀ ਖਰਾਬ ਕਰ ਰਿਹਾ ਜੀ ਸਾਡੀ ਲਾਈਟ ਨੇ 3 ਘੰਟੇ ਕੱਟ ਕੇ ਤੇ ਦੂਸਰੇ ਪਾਸੇ ਦੇਤੀ ਜੀ ਤੇ ਸਾਨੂੰ ਮੈਸੇਜ ਲਿਖ ਕੇ ਗਰੁੱਪ ਚ ਪਾਤਾ ਕਿ ਪਾਵਰ ਕਟ ਆਉਣ ਕਰਕੇ ਤੁਹਾਡੀ ਸਪਲਾਈ ਬੰਦ ਕੀਤੀ ਜਾਂਦੀ ਹੈ ਤੇ ਸਾਡੀ ਵਾਟ ਨਾ ਵਟ ਦੂਜੇ ਗਰੁੱਪ ਦੀਆਂ ਮੋਟਰਾਂ ਚੱਲ ਪਈਆਂ ਸਾਨੂੰ ਪਤਾ ਲੱਗ ਗਿਆ ਜੀ ਪਾਵਰ ਕੱਟ ਕਹਿੰਦਾ ਤੇ ਸਾਡੇ ਨਾਲ ਬੇਈਮਾਨੀ ਕਰੀ ਜਾਂਦਾ ਸਰਾ ਸਰ ਜੀ ਅਸੀਂ ਪਰ ਸਾਰੇ ਭੈਣ ਭਰਾ ਇਕੱਠੇ ਹੋ ਕੇ ਇੱਥੇ ਆਏ ਆ ਜੀ ਸਾਡੀ ਅਜੇ ਤੱਕ ਕਿਸੇ ਨੇ ਗੱਲ ਨਹੀਂ ਸੁਣੀ ਨਾ ਕੋਈ ਅਫਸਰ ਆਇਆ ਮੰਗ ਅਸੀਂ ਇਹ ਕਰਦੇ ਆਂ ਜੀ ਸਾਡੇ ਨਾਲ ਇਹ ਵਿਤਕਰਾ ਨਾ ਕੀਤਾ ਜਾਵੇ ਸਾਨੂੰ ਸਾਡੀ ਸਹੀ ਬਣਦੀ ਲੈਡ ਦਿੱਤੀ ਜਾਵੇ ਸਾਡੇ ਹੱਕ ਦੀ ਲੈਡ ਸਾਨੂੰ 8 ਘੰਟੇ ਪੂਰੀ ਕੀਤੀ ਜਾਵੇ ਨਾ ਕਿ ਸਾਡੀ ਲੈਡ ਕੱਟ ਕੇ ਕਿਸੇ ਹੋਰ ਕਰ ਦੂਜੇ ਨੂੰ ਸਾਡੀ 3.5 ਘੰਟੇ ਕੱਟ ਲਈ ਦੂਜੇ ਨੂੰ 3 ਘੰਟੇ ਫालतू ਦੇਤੀ ਜਿੰਦਾ ਦੇ ਟਾਈਮ ਵੀ ਨਹੀਂ ਹੋਇਆ ਜੀ ਸਰ ਇਹਦੇ ਇੱਥੇ ਬੈਠੇ ਆ ਟਾਈਮ ਵੇਖ ਲਓ ਕੀ ਹੋ ਗਿਆ 11 ਵਜੇ ਸਵਾ 10 ਹੋ ਗਏ ਸਾਡੇ ਕੋਲ ਬਿੱਲੀ ਵਿਭਾਗ ਦਾ ਕੋਈ ਵੀ ਅਜੇ ਤੱਕ ਅਫਸਰ ਨਹੀਂ ਇੱਥੇ ਆਪੜਿਆ 100 ਬੰਦੇ ਪਿੰਡ ਦਾ ਬੈਠਾ ਜੇ ਕੋਈ ਸਾਡੇ ਕੋਲ ਨਹੀਂ ਅਜੇ ਆਪੜਿਆ ਵਿਭਾਗ ਦਾ ਬੰਦਾ ਕੀ ਲੱਗਦਾ ਹੈ ਸਰਕਾਰ ਕਹਿੰਦੀ ਹੈ ਕਿ ਜਿਹੜਾ ਮੁਲਾਜ਼ਮ ਹੈਗਾ ਉਹ ਕਹਿੰਦੇ ਸਾਡਾ ਮਸਲਾ ਸਿਰਫ ਲਾਈਟ ਦਾ ਸਾਨੂੰ ਕਿਸੇ ਵੀ ਤਰੀਕੇ ਲਾਈਟ ਮਿਲੇ ਅਸੀਂ ਤਾਂ ਆਣੇ ਆ ਵੀ ਸਾਡੇ ਕੋਲ 6 ਵਜੇ ਤੋਂ ਹੀ ਭੁੱਖਣ ਪਾਣੇ ਇੱਥੇ ਬੈਠੇ ਆ ਸਵਾ 10 ਹੋ ਗਏ ਰਾਤ ਦੇ ਅਸੀਂ ਸਾਨੂੰ ਭਲਾ ساری ਰਾਤ ਇੱਥੇ ਬਹਿਣਾ ਪਵੇ ਸਾਡੇ ਤਾਂ ਹਜੇ ਤੱਕ ਕੋਈ ਅਫਸਰ ਸਾਡੇ ਕੋਲ ਇੱਥੇ ਨਹੀਂ ਪਹੁੰਚਿਆ ਸਾਡੀ ਗੱਲ ਸੁਣਨ ਹਾਂ ਸਾਢੇ 5 ਵਜੇ ਇਸ ਮੁਲਾਜ਼ਮ ਦੀ ਡਿਊਟੀ ਸਟਾਰਟ ਹੋਈ ਸੀ ਪੌਣੇ 6 ਵਜੇ ਸਾਡੇ ਬੰਦੇ ਨੇ ਲੇਟ ਕੱਢ ਦਿੱਤੀ ਠੀਕ ਹੈ ਜੀ ਉਸ ਤੋਂ ਬਾਅਦ 100 ਬੰਦਾ ਆਇਆ ਸਾਡੇ ਪਿੰਡ ਦਾ ਇਹ ਬੰਦਾ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ ਇਹਨੇ ਫੋਨ ਲਾਇਆ ਕੰਨ ਨੂੰ ਕਦੇ ਕਿਸੇ ਨਾਲ ਗੱਲ ਕਰ ਰਿਹਾ ਕਦੇ ਕਿਸੇ ਨਾਲ ਗੱਲ ਕਰ ਰਿਹਾ ਹੈ ਅਗਰ ਇਹਨੂੰ ਕਿਸੇ ਅਫਸਰ ਨੇ ਕਿਹਾ ਹੈ ਉਹ ਅਫਸਰ ਇੱਥੇ ਹੁੰਦਾ ਠੀਕ ਹੈ ਜੀ ਇਹ ਸਾਨੂੰ ਪੂਰੇ ਬੰਦਿਆਂ ਨੂੰ ਬੇਵਕੂਫ ਬਣਾ ਰਿਹਾ ਜੋ ਕਿ ਬੰਦੇ ਅੱਜ ਤਾਂ ਭੁੱਖ ਕਿ ਜਿੰਨੇ ਰੋਟੀ ਨਹੀਂ ਖਾਧੀ ਸਾਨੂੰ ਜਿੰਨਾ ਚਿਰ ਮਰਜ਼ੀ ਬੈਠਣਾ ਪਵੇ ਅਸੀਂ ਬੈਠਾਂਗੇ ਅਸੀਂ ਰੋਡ ਵੀ ਜਾਮ ਕਰਾਂਗੇ ਅਗਰ ਇਹ ਸਾਡੇ ਬੰਦਿਆਂ ਨੇ ਗੱਲ ਨਾ ਸੁਣੀ ਅਗਰ ਅਫਸਰ ਨਾ ਆਏ ਅਸੀਂ ਰੋਡ ਵੀ ਜਾਮ ਕਰਾਂਗੇ ਕਿ ਕਿ ਅਸੀਂ ਇਹਨਾਂ ਦੇ ਕਹਿਣ ਤੇ ਹੀ ਝੋਨਾ ਲਾਇਆ ਸੀ ਕਿਸਾਨ ਖੁਦਕੁਸ਼ੀਆਂ ਕਿਉਂ ਕਰਦੇ ਨੇ ਇਹਨਾਂ ਕਰਕੇ ਕਰਦੇ ਨੇ ਹੋਰ ਕਿਸਾਨ ਨੂੰ ਕੁਝ ਨਹੀਂ ਹੁੰਦਾ ਸਿਰਫ ਇਹਨਾਂ ਨੇ ਪਾਣੀ ਨਹੀਂ ਦਿੱਤਾ ਇੱਕ ਬੰਦੇ ਦਾ ਤਿੰਨ ਕਿੱਲਾਂ ਦਾ ਖਾਲਾ ਹੈ ਅਗਰ ਇਹ ਬੰਦੇ ਨੇ ਤਿੰਨ ਘੰਟੇ ਪਹਿਲਾਂ ਲਾਈਟ ਕੱਢ ਦਿੱਤੀ ਉਸ ਤੋਂ ਬਾਅਦ ਲਾਈਟ ਜਾਊਗੀ ਤੇ ਉਹ ਬੰਦੇ ਦਾ ਕੀ ਬਣੂਗਾ ਮਰਦਾ ਥੋੜਾ ਜਿਹਾ ਵੀ ਰਹਿ ਗਿਆ ਕੁਝ ਨਹੀਂ ਹੋ ਸਕਦਾ ਔਰ ਉਹ ਬੰਦੇ ਦਾ ਨਾਮ ਨਹੀਂ ਲੈ ਰਿਹਾ ਅਫਸਰ ਦਾ ਔਰ ਨਾ ਸਾਨੂੰ ਮੈਸੇਜ ਦਿਖਾ ਰਿਹਾ ਬੰਦਾ ਹੈ ਠੀਕ ਹੈ ਜੀ ਇਹ ਮੁਲਾਜ਼ਮਾਂ ਨੂੰ ਮੁਲਾਜ਼ਮ ਆਏ ਨੇ ਦੋ ਉਹਨਾਂ ਨੂੰ ਇਦਾਂ ਕਹਿ ਰਿਹਾ ਪੁਲਿਸ ਮੁਲਾਜ਼ਮ ਆਏ ਨੇ ਉਹਨਾਂ ਨੂੰ ਇਦਾਂ ਬੇਕੂਫ ਬਣਾ ਨਾਮ ਨਹੀਂ ਦੱਸ ਰਿਹਾ ਹਾਂਜੀ ਮੁਲਾਜ਼ਮ ਜਿਹੜਾ ਇੱਥੇ ਗ੍ਰੇਡ 'ਚ ਲੱਗੇ ਕੀ ਨਾਮ ਹੈ ਮੁਲਾਜ਼ਮ ਦਾ ਨਾਮ ਨਹੀਂ ਦੱਸ ਰਿਹਾ ਆਪਣਾ ਅਸੀਂ ਨਾਮ ਪੁੱਛਿਆ ਨਾਮ ਨਹੀਂ ਦੱਸ ਰਿਹਾ ਕਹਿੰਦਾ ਮੈਨੂੰ ਉੱਪਰੋਂ ਫੋਨ ਆਇਆ ਸਾਨੂੰ ਪ੍ਰੂਫ ਦਿਖਾ ਦੇ ਅਸੀਂ ਧਰਨਾ ਛੱਡ ਦਾਂਗੇ ਆਪਰਾ ਕੋਈ ਫੋਨ ਨਹੀਂ ਕੀਤ ਮੇਰਾ ਵਿਕਨ ਕੁਮਾਰ ਐਸਐਸ ਅੱਛਾ ਤੇ ਇੱਥੇ ਕੀ ਲੱਗੇ ਹੋ ਸੀ ਤੋਂ ਗ੍ਰੇਡ 'ਚ ਐਸਐਸ ਅੱਛਾ ਕੀ ਹੈ ਕੀ ਸਮੱਸਿਆ ਲੋਕ ਜਿਹੜੇ ਇੱਥੇ ਟੱਕਰ ਲਾ ਕੇ ਬੈਠੇ ਹੋ ਸਮੱਸਿਆ ਇਹ ਹੈ ਕਿ ਜਿਹੜਾ ਆਪਣੇ ਤਿੰਨ ਗਰੁੱਪਾਂ 'ਚ ਇੱਕ ਹੀ ਸਪਲਾਈ ਚੱਲਦੀ ਹੈ ਜਿਹੜਾ ਗਰੁੱਪ 13:30 ਤੋਂ ਰਾਤ 21:30 ਤੱਕ ਚੱਲਣਾ ਸੀਗਾ ਉਹਨੂੰ ਠੀਕ ਹੈ ਤੇ 18:42 ਤੇ ਭਾਈ ਕੇਰਾ ਨਵਾਂ ਚਲਾਤਾ 18:35 ਤੇ ਭਾਈ ਕੇਰਾ ਪੁਰਾਣਾ ਬੰਦ ਕਰਾਤਾ ਹੁਣ ਇਹ ਸਾਨੂੰ ਪੀਸੀ ਦੇ ਅਨੁਸਾਰ ਚੱਲਣਾ ਪੈਂਦਾ ਠੀਕ ਹੈ ਜੀ ਤੇ ਚਲੋ ਜੀ ਉਸ ਤੋਂ ਬਾਅਦ ਪਬਲਿਕ ਵੀ ਆ ਗਈ ਸਾਰਾ ਕੁਝ ਹੋ ਗਿਆ ਤੇ ਪੀਸੀ ਨਾਲ ਗੱਲਬਾਤ ਵੀ ਕੀਤੀ ਅਫਸਰ ਨਾਲ ਗੱਲਬਾਤ ਹੋਈ ਹੈ ਉਹਨਾਂ ਨੇ ਕਿਹਾ ਸੀਗਾ ਜਿਹੜਾ ਇਹਨਾਂ ਨੂੰ ਸਪਲਾਈ ਪੂਰੀ ਕਰ ਦੇ ਕੰਪੰਸੀਟ ਕਰ ਦੇ ਅਸੀਂ ਕੰਪੰਸੀਸ਼ਨ ਕਰਨ ਨੂੰ ਤਿਆਰ ਹੈਗੇ ਆ ਪਰ ਹੁਣ ਪਬਲਿਕ ਕਹਿੰਦੀ ਜਦ ਤੱਕ ਅਫਸਰ ਕੋਈ ਇੱਧਰ ਨਹੀਂ ਆਂਦਾ ਗੱਲਬਾਤ ਨਹੀਂ ਕਰਦਾ ਸੀ ਉਦੋਂ ਤੱਕ ਨਹੀਂ ਚਲਾਣ ਦੇਗਾ ਨੇ ਪਰ ਉਹ ਕਹਿੰਦੇ ਕਿ ਪਹਿਲਾਂ ਵੀ ਧਰਨਾ ਲਾਇਆ ਉਦੋਂ ਫਿਰ ਠੀਕ ਹੋ ਜਗੇ ਸੀ ਉਸ ਤੋਂ ਬਾਅਦ ਫਿਰ ਆ ਜਿਹੜੀਆਂ ਸਥਿਤੀ ਜਿਹੜੀ ਉਹੀ ਬਣ ਗਈ ਹਾਂਜੀ ਹੁਣ ਇਹ ਆ ਬਸ ਪਹਿਲਾਂ ਧਰਨਾ ਲੱਗਿਆ ਉਸ ਤੋਂ ਚਲੋ ਕੁਝ ਕਰ ਸਕਦੇ ਨਹੀਂ ਨਹੀਂ ਉਦੋਂ ਸਪਲਾਈ ਚਲਦੀ ਰਹੀ ਹੈ ਸਹੀ ਚੱਲੀ ਹੈ ਬਿਲਕੁਲ ਸਹੀ ਚੱਲੀ ਹੈ ਠੀਕ ਹੈ ਤੇ ਬਾਰਿਸ਼ ਦਾ ਵੀ ਟਾਈਮ ਸੀ ਉਦੋਂ ਚਲੋ ਨਹੀਂ ਕਾਰਨ ਕੀ ਬੰਦੇ ਹੋ ਜਦੋਂ ਲੋਕ ਜਿਹੜੇ ਧਰਨਾ ਲਾਉਂਦੇ ਉਸ ਤੋਂ ਬਾਅਦ ਠੀਕ ਹੋ ਜਾਂਦੀ ਏ ਚੀਜ਼ ਨਹੀਂ ਇਹ ਗੱਲ ਇਹ ਹੈ ਕੀ ਕਰਦੇ ਆ ਜੀ ਜਦੋਂ ਫਿਰ ਕਿਧਰ ਹੋਰ ਕਟ ਲਾ ਦਿੰਦੇ ਆ ਉੱਥੇ ਫਿਰਾਂ ਤੇ ਐਨਓ ਸਪਲਾਈ ਦੇ ਦਿੰਦੇ ਆ ਕਿਉਂਕਿ ਆਪਾਂ ਨੂੰ ਤੁਹਾਨੂੰ ਪਤਾ ਲੋ ਲੋ ਲੱਗਦਾ ਕਿ ਫਿਰ ਲੋਕਾਂ ਦਾ ਜਿਹੜਾ ਹੈਗਾ ਜਾਇਜ ਹੈਗਾ ਤਰਨਾ ਕਿ ਜਦੋਂ ਤਰਨਾ ਲਾਂ ਤਾਂ ਉਦੋਂ ਠੀਕ ਹੋ ਜਾਏ ਚੀਜ਼ ਨਹੀਂ ਤਰਨਾ ਲਾਂ ਵੀ ਚਲੋ ਇਹਨਾਂ ਦਾ ਵੀ ਜਾਇਜ ਹੈ ਇਹ ਵੀ ਆਜ ਤਾਂ ਸਹੀ ਨੇ ਨਹੀਂ ਪਰੇਸ਼ਾਨ ਹੈ ਰਾਤ ਨੂੰ ਉੱਠ ਕੇ ਆਏ ਹਾਂ ਹਾਂਜੀ ਬਿਲਕੁਲ ਲੋਕ ਜਿਹੜੇ ਘਰਾਂ ਚ ਸੁੱਤੇ ਪਏ ਇਹ ਇੱਥੇ ਹਾਂਜੀ ਬਸ ਇਹ ਅਫਸਰ ਆ ਰਹੇ ਆ ਗੱਲਬਾਤ ਹੋ ਗਈ ਅਫਸਰਾਂ ਨਾਲ ਉਹ ਮੌਕੇ ਤੇ ਆ ਰਹੇ ਆ ਫਿਰ ਕਰਦੇ ਆ ਜੋ ਵੀ ਮਸਲਾ ਹੈ ਜੋ ਪਾਵਰ ਘਟਾਣ ਕਰਕੇ ਜੀ ਉਹ ਇਹਨਾਂ ਨੂੰ ਬਿਜ अच्छा नी पावर कार्ड ਨਾਲ ਕਹ ਰਹੇ ਸੀਗੇ ਬਰਾਬਰ ਤੇ ਜਿਹੜਾ ਦੂਜਾ ਪਿੰਡ ਹੈ ਉਹ ਵੀ ਚੱਲਦੀ ਸੀ ਉਹ ਵੀ ਐਕਚੁਅਲੀ ਐਕਚੁਅਲੀ ਜਿਹੜਾ ਪਾਵਰ ਕਟ ਦਾ ਸ਼ਡਿਊਲ ਹੈ ਇਹ ਸਾਰਾ ਪਟਿਆਲੇ ਤੋਂ ਹੀ ਹੁੰਦਾ ਹੈ ਜਿਹੜਾ ਕਿ ਮੁਕਸਰ ਅਬੋਰ ਦੇ ਹੁੰਦੇ ਹਿਆ ਇਹਨਾਂ ਨੂੰ ਲੱਗਦਾ ਇਹ ਪੂਰਾ ਜਿਹੜਾ ਸਰਕਲ ਮੁਕਸਰ ਚ ਹੈ ਹਾਂ ਜੀ ਮੁਕਸਰ ਕਿ ਤੇ ਸਰਕਲ ਮੁਕਸਰ ਦੇ ਵਿੱਚ ਹੈ ਦਰਮਾ ਪਿੰਡ ਬਰਾਬਰ ਇੱਕੋ ਨਾਲ ਦੇ ਤੇ ਫਿਰ ਪਾਵਰ ਕੱਟ ਚੜਾਏਗਾ ਤਾਂ ਆਪਾਂ ਆ ਕਿਵੇਂ ਕਹਿ ਸਕਦੇ ਨਹੀਂ ਨਹੀਂ ਪਾਵਰ ਕੁਲ ਕੋ ਐ ਹੈਗਾ ਨਾ ਜੀ ਜਿੰਨੀ ਇਹਨਾਂ ਨੂੰ ਨਾ ਜਿਹਦੇ ਜਿਹਨੇ ਏਪੀ ਫੀਡਰ ਨੇ ਨਾ ਜੀ ਉਹਨਾਂ ਨੂੰ ਵੰਡਿਆ ਜਾਂਦਾ ਹੈ ਪਾਵਰ ਅਵੇਲੇਬਿਲਟੀ ਦੇ ਸਾਹਮਣੇ ਤੇ ਕੀ ਹੈ ਕਾਫੀ ਜੀ ਦੋਸ਼ ਵੀ ਲੱਗੇ ਕਿ ਜਿਹੜੇ ਇੱਥੇ ਮੁਲਾਜ਼ਮ ਹੈ ਪੈਸੇ ਲੈ ਕੇ ਜਿਹੜਾ ਹੈਗਾ ਨਹੀਂ ਐੋਜੀ ਗੱਲ ਨਹੀਂ ਹੈਗੀ ਫਿਰ ਵੀ ਮੈਂ ਦਿਨੇ ਆ ਕੇ ਇਹਦੀ ਤਹਿਕੀਕਤ ਕਰਾਂਗਾ ਜੀ ਤੇ ਹੋਏਗਾ ਹੋਏਗਾ ਤੇ ਦੋਸ਼ੀ ਖਲਾਫ ਕਾਰਵਾਈ ਕੀਤੀ ਜਾਏਗੀ ਅੱਜ ਵੀ ਬਾਵਜੂਦ ਦੱਸਿਆ ਜਾ ਰਿਹਾ ਸੀਗਾ ਕਿ ਤੁਸੀਂ ਤਰ੍ਹਾਂ ਲਗਾਇਆ ਤਾਂ ਅਸੀਂ ਬਿਜਲੀ ਚਾਲੂ ਕਰ ਦਿੰਨੇ ਆਂ ਤੇ ਜੇਕਰ ਪਾਵਰ ਕੱਟ ਸੀਗਾ ਤਾਂ ਫਿਰ ਚਾਲੂ ਕਿਉਂ ਹੋ ਜਾਂਦੀ? ਉਹਨਾਂ ਕੋਲ ਹੀ ਨਹੀਂ ਪਾਵਰ ਕਿੱਥੋਂ ਆ ਗਈ? ਕੀ ਹੋਇਆ ਜਦੋਂ ਇੱਥੇ ਪ੍ਰੋਬਲਮ ਆਈ ਤੇ ਐਕਸੀਨ ਸਾਹਿਬ ਦੇ ਧਿਆਨ 'ਚ ਲਿਆਂਦਾ ਗਿਆ ਐਕਸੀਨ ਸਾਹਿਬ ਨੇ ਨੋਟ ਬਣਾ ਕੇ ਪਾਵਰ ਕੰਟਰੋਲਰ ਨੂੰ ਭੇਜਿਆ ਪਾਵਰ ਕੰਟਰੋਲਰ ਨੇ ਇੱਥੋਂ ਵਾਸਤੇ ਪਰਮਿਸ਼ਨ ਦਿੱਤੀ ਉੱਥੇ ਕਰਕੇ ਸਪਲਾਈ ਚੱਲੀ ਵੀ ਲੋਕਾਂ ਨੂੰ 8 ਘੰਟੇ ਸਪਲਾਈ ਨਹੀਂ ਮਿਲ ਰਹੀ ਉਹਦੇ ਕਰਕੇ ਉਹਨਾਂ ਨੇ ਐਡੀਸ਼ਨ ਸਪਲਾਈ ਦੇ ਦਿੱਤੇ ਕੀ ਹੁਣ ਕੀ ਭਰੋਸਾ ਕੀ ਦਿੱਤਾ ਕਿਸਾਨ ਨੂੰ ਕਿਸਾਨਾਂ ਨੂੰ ਪ੍ਰੋਸਸਰ ਤੇ ਜਿਹੜੀ ਇਹਨਾਂ ਦੀ ਸਪਲਾਈ ਕੱਟ ਹੈਗੀ ਉਹ ਪੂਰੀ ਹੋ ਜੇ ਹੁੰਦੀ ਤਾਂ। ਅੱਗੇ ਤੋਂ ਪਹਿਲਾਂ ਵੀ ਇਹ ਮਾਮਲੇ ਹੋਏ ਆ ਕਿ ਇਹਦੇ ਧਰਨਾ ਲਗਾਈਦਾ ਤਾਂ ਕੀ ਹੋ ਜਾਂਦਾ। ਐਕਚੁਅਲੀ ਬਿਜਲੀ ਬੋਰਡ ਬਹੁਤ ਵਧੀਆ ਸਪਲਾਈ ਦਿੰਦਾ ਰਿਹਾ ਜੀ। 18 ਤੋਂ 20 ਘੰਟੇ ਵੀ ਸਪਲਾਈ ਦਿੰਦਾ ਰਿਹਾ। ਮੀਨ ਟਾਈਮ 'ਚ ਪਾਵਰ ਦੀ ਸ਼ਾਰਟੇਜ ਆਨ ਕਰਕੇ ਆਉਂਦੀ ਆ ਪ੍ਰੋਬਲਮਸ ਟੈਂਪਰੇਰੀ ਫੇਸ ਆਂਦਾ। ਉਹ ਜਲਦੀ ਸੈਟਟ੍ਰਾਈਟ ਹੋ ਜਾਏਗਾ ਜੀ। ਫਿਰ ਵੀ ਇੱਕੋ ਵਾਸਤੇ ਅ ਮਤਲਬ ਕਿ ਜਿਹੜੀਆਂ ਦਿੱਕਤਾਂ ਆਈਆਂ ਨੇ ਇਹ ਅਸੀਂ ਉੱਪਰ ਮੈਨੇਜਮੈਂਟ ਦੇ ਧਿਆਨ 'ਚ ਲਿਆ ਦਿਆਂਗੇ। शुभ नाम थोड़ा की शुभ हाँ, नाम है कुमार ठीक है ए बी आई चैनल देखने वाले सभी दर्शकों से हम अपील करते हैं की ए बी चैनल पर ऐसी लेटेस्ट खबरें देखने के लिए हमारे चैनल को सब्सक्राइब करना ना भूलें जय हिंद जय भारत